Dhindsa Dairy Farm (Sangrur) ਦੇ ਵਿੱਚ ਆਪ ਸਭ ਜੀ ਦਾ ਸਵਾਗਤ ਕੀਤਾ ਜਾਂਦਾ ਹੈ। ਵੀਰ ਜੀ, ਕਿਸੇ ਨੇ ਵੀ ਆਪਣੇ ਪਸ਼ੂਆਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਦਿੱਤੇ ਮੋਬਾਈਲ ਨੰਬਰ 9592814508 ਤੇ ਸੰਪਰਕ ਕਰਕੇ ਵੀਡੀਓ ਬਣਵਾ ਸਕਦਾ। ਅੱਜ ਆਪਾਂ ਤੁਹਾਨੂੰ ਆਪਣੇ ਪਿੰਡ ਤੋਂ, ਪਿੰਡ ਵਰਲਡਵਾਲ, ਤਹਿਸੀਲ ਧੂਰੀ ਤੋਂ ਤੇ ਦੋ ਮੱਝਾਂ ਦਿਖਾਉਣੀਆਂ ਨੇ ਤੇ ਇੱਕ ਸੂਈ ਹੋਈ ਮੱਝ ਆ ਤੇ ਇੱਕ ਨੇ ਸੂਣਾ ਵੀਰ ਜੀ। ਤੇ ਇੱਕ ਹੋਰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਧੂਰੀ ਏਰੀਏ ਦੇ ਵਿੱਚ ਕੋਈ ਵੀ ਵੀਡੀਓ ਨਹੀਂ ਬਣਾ ਰਿਹਾ ਤੇ ਇਸ ਕਰਕੇ ਲੋਕਾਂ ਨੂੰ ਆਪਣੇ ਪਸ਼ੂ ਦੀਆਂ ਵੀਡੀਓ YouTube 'ਤੇ ਪਾਉਣ ਦੀ ਖਾਤਰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਇਸ ਲਈ ਆਪ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਮੇਰੇ ਨਾਲ ਸੰਪਰਕ ਕਰਕੇ ਪਸ਼ੂ ਪਾਲਕ ਵੀਰ ਭੈਣ ਭਰਾ ਆਪਣੇ ਪਸ਼ੂਆਂ ਦੀ ਵੀਡੀਓ ਬਣਵਾ ਸਕਣ। ਅੱਜ ਆਪਾਂ ਤੁਹਾਨੂੰ ਦੋ ਮੱਝਾਂ ਦਿਖਾ ਰਹੇ ਹਾਂ ਤੇ ਇੱਕ ਆਹ ਮੱਝ ਸੂਈ ਹੋਈ ਆ ਤੇ ਹਰਿਆਣੇ ਦੀ ਮੱਝ ਆ। ਤਕਰੀਬਨ ਇਹਨੂੰ ਸੂਈ ਨੂੰ ਵੀਰ ਜੀ ਮਹੀਨਾ ਕੁ ਹੋ ਗਿਆ ਤੇ ਮਹੀਨਾ ਕੁ ਹੋ ਗਿਆ। ਜਿਹੜਾ ਇਹਦੇ ਥੱਲੇ ਦੁੱਧ ਆ ਇਸ ਟਾਈਮ ਤੋਲਣ ਵਾਲਾ 13 ਲੀਟਰ ਆ ਦੁੱਧ। ਤੀਜੇ ਸੂਏ ਸੂਈ ਹੋਈ ਆ ਵੀਰ ਜੀ ਇਹ। ਤੇ ਜਿਹੜੇ ਇਹਦੇ ਥਣ ਨੇ ਬਾ ਕਮਾਲ ਨੇ ਤੇ ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰੇ ਥਣ ਦੂਰ ਦੂਰ ਲੱਗੇ ਹੋਏ ਨੇ। ਜਿਹੜਾ ਇਹਦਾ ਲੇਵਾ ਵੀ ਵੀਰ ਜੀ ਬਾ ਕਮਾਲ ਆ। ਦੇਖੋ, ਜਿਹੜੀ ਇਹ ਵੀਡੀਓ ਬਣਾ ਰਹੇ ਹਾਂ ਆਪਾਂ 17 ਨਵੰਬਰ 2025 ਨੂੰ ਬਣਾ ਰਹੇ ਹਾਂ, ਸਵੇਰ ਦਾ ਟਾਈਮ ਆ ਤੇ ਚੁਆਈ ਹੋਈ ਹੋਈ ਆ। ਤੇ ਦੇਖੋ ਮੱਝ, ਪੂਰੇ ਟੌਪ ਦੀ ਮੱਝ ਆ। ਜਿਹੜਾ ਮੱਝ ਦਾ ਕੱਦ ਆ, ਕੱਦ ਬਹੁਤ ਵੱਡਾ ਵੀਰ ਜੀ, ਠੀਕ ਆ ਕਿ ਨਹੀਂ? ਤੇ ਪਿੱਛੇ ਇਹਦੇ ਕੱਟੀ ਆ, ਕੱਟੀ ਵੀ ਚੰਗੇ ਸੀਮਨ ਦੀ ਆ, ਹਰਿਆਣੇ ਦੇ ਸੀਮਨ ਦੀ ਉਹ ਕੱਟੀ ਆ। ਤੇ ਪੂਰੀ ਸਾਊ ਸੀਲ ਸਲੱਗ ਮੱਝ ਆ। ਤੇ ਦੁੱਧ ਮੈਂ ਤੁਹਾਨੂੰ ਦੱਸਤਾ, 13 ਲੀਟਰ ਦੁੱਧ ਆ ਇਸ ਟਾਈਮ ਇਹਦੇ ਥੱਲੇ। ਪੂਰੀ ਤਕੜੀ ਮੱਝ ਆ, ਵਧੀਆ ਕੱਦ ਬਹੁਤ ਆ ਮੱਝ ਦਾ, ਕੁੰਡੀ ਮੱਝ ਆ ਸਿੰਗਾਂ ਦੀ ਬਿਲਕੁਲ। ਜਿਹੜਾ ਇਹਦਾ ਰੇਟ ਆ ਵੀਰ ਜੀ ਮੱਝ ਦਾ, 1,35,000 ਰੁਪਈਆ। ਕੱਟੀ ਵੀ ਇਹਦੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਕੱਟੀ ਆ ਵੀਰ ਜੀ ਇਹਦੀ, ਆਹ ਕੱਟੀ ਆ। ਕੱਟੀ ਚੰਗੇ ਸੀਮਨ ਦੀ ਕੱਟੀ ਆ, ਵਧੀਆ ਪੂਰੀ ਟੌਪ ਕੁਆਲਿਟੀ ਦੀ। ਤੇ ਇਹ ਆ ਵੀਰ ਜੀ। ਤੇ ਦੂਜੇ ਸੂਏ, ਦੂਜੇ ਨੰਬਰ ਤੇ ਜਿਹੜੀ ਮੱਝ ਆ, ਉਹ ਆ ਮੱਝ ਆ। ਇਹਨੇ ਤੀਜੇ ਸੂਏ ਸੂਣਾ ਮੱਝ ਨੇ, ਕਹਿਣ ਨੂੰ ਚਾਹੇ ਆਪਾਂ ਦੂਜਾ ਸੂਆ ਕਹਿ ਦਈਏ। ਪੂਰੀ ਤਕੜੀ ਮੱਝ ਆ। ਤੇ 20 ਨਵੰਬਰ 2025 ਨੂੰ ਇਹਦੇ ਦਿਨ ਪੂਰੇ ਹੋ ਰਹੇ ਨੇ। ਤੇ ਥਣ ਲੇਵੇ ਦੀ ਟੌਪ ਕੁਆਲਿਟੀ ਆ। ਜਿਹੜਾ ਲੇਵਾ ਪੂਰਾ ਡਬਲ ਲੇਵਾ, ਅਜੇ ਇਹਨੇ ਹੋਰ ਬਣ ਜਾਣਾ ਪੂਰਾ। ਦੂਜੇ ਸੂਏ ਦਾ ਜਿਹੜਾ ਇਹਦਾ ਦੁੱਧ ਸੀ ਵੀਰ ਜੀ, 12 ਤੋਂ 13 ਲੀਟਰ ਦੇ ਵਿਚਕਾਰ ਸੀ। ਪਹਿਲੇ ਸੂਏ ਦਾ ਦੁੱਧ ਇਹਦਾ 11, 11.5, 12 ਤੱਕ ਦੁੱਧ ਦਿੰਦੀ ਰਹੀ ਆ। ਪੂਰੀ ਸਾਊ ਸੀਲ ਸਲੱਗ ਮੱਝ ਆ। ਤੇ ਦੇਖੋ ਲੇਵਾ, ਦੇਖੋ ਪਿੱਛੋਂ ਮੱਝ ਦਾ। ਜਿਹੜੇ ਇਹਦੇ ਥਣ ਨੇ, ਦੂਰ ਦੂਰ ਥਣ ਚਾਰੇ ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗੇ ਹੋਏ ਨੇ। ਤੇ ਸਾਊ ਆ ਮੱਝ, ਭਾਰੀ ਮੱਝ ਆ ਪੂਰੀ ਵੀਰ ਜੀ। ਤੇ ਇਹਦਾ ਜਿਹੜਾ ਰੇਟ ਆ ਵੀਰ ਜੀ, 1.25 ਲੱਖ ਰੁਪਈਆ। ਕਿਸੇ ਨੇ ਵੀ ਇਹ ਮੱਝ ਖਰੀਦਣੀਆਂ ਨੇ ਦੋਨੇ ਮੱਝਾਂ, ਤਾਂ 9592814508 ਤੇ ਸੰਪਰਕ ਕਰਕੇ ਇਹ ਮੱਝਾਂ ਖਰੀਦ ਸਕਦਾ। ਦੁਬਾਰਾ ਫੇਰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਵੀਰ ਜੀ।